ਕੋਈ ਆ ਤਾਂ 23 ਤੋਂ ਬਾਅਦ।
ਟਾਈਮ ਦਿੱਤਾ ਸੀ।
ਹਾਂ, ਉਹ ਮੈਂ ਨਾ ਐਕਚੁਅਲੀ ਮੇਰਾ ਆਇਆ ਸੀ, ਮੈਂ ਰਾਤ ਆਇਆ ਅਮਰੀਕਾ ਤੋਂ।
ਸਰ।
ਮੈਨੂੰ ਆਇਆ ਸੀ ਮੈਂ 12-1 ਵਜੇ ਤੱਕ।
ਉਹਨਾਂ ਨੇ ਐਕਚੁਅਲੀ ਉੱਥੋਂ ਕਿਤੋਂ ਚੰਡੀਗੜ੍ਹ ਹੀ ਉੱਥੇ ਰਹਿੰਦੇ ਸੀ, ਪੜ੍ਹਦੇ ਸੀ, ਉੱਥੇ ਮੈਰਿਜ ਕਰਾ ਲਈ। ਕੁੜੀ ਨੇ ਆਈਲੈਟਸ ਕੀਤੀ ਸੀ, ਮੁੰਡਾ ਉਹਦੇ ਨਾਲ ਅਟੈਚ ਸੀ, ਮਤਲਬ ਉਹਨਾਂ ਦਾ ਵਿਆਹ ਹੋ ਦਿੱਤੇ ਜੀ। ਤੇ ਉਸ ਤੋਂ ਬਾਅਦ ਸਰ
ਕੋਈ ਚੱਕਰ
ਉਹ ਫੋਟੋ ਖਿੱਚੂਗਾ, ਉਹ ਨਹੀਂ ਕਰੇਗਾ ਰਿਕਾਰਡ।
ਉਸ ਤੋਂ ਬਾਅਦ ਸਰ ਚਲੋ ਨੇ ਸਾਨੂੰ ਸਰ ਬਿਲਕੁਲ ਸਰ ਜੈਨੂਅਨ ਉਹ ਸੀ। ਚਲੋ ਅਸੀਂ ਤਾਂ ਇਹ ਸੀ ਵੀ ਜਦੋਂ ਗਏ ਸਾਡੇ
ਉਹਨਾਂ ਨੇ ਨਾ ਮੇਰੇ ਕੋਲੇ ਫਾਈਲ ਲਵਾਤੀ ਤੇ ਮੈਂ ਉਹਨਾਂ ਦੇ ਫੰਡ ਪਾ ਕੇ ਆਪ ਕਢਵਾਤੇ ਜੀ।
ਆਪਦੇ ਕੋਲੋਂ?
ਹਾਂਜੀ, ਮੇਰੇ ਕੋਲ ਸਾਰੇ ਪ੍ਰੂਫ ਪਏ ਆ ਜੀ। ਤੇ ਉਹਨਾਂ ਨੇ ਨਾ ਦਰਖਾਸਤ ਲਿਖਾਤੀ ਆ ਵੀ ਇਹ ਪੈਸੇ ਸਾਡੇ ਆ, ਅਸੀਂ ਇਹਨਾਂ ਨੂੰ ਕੈਸ਼ ਦਿੱਤੇ ਆ। ਉਹਨਾਂ ਨੇ ਮੈਨੂੰ 25,000 ਦਿੱਤਾ ਸੀ ਜੀ, ਉਹ ਮੇਰੇ ਕੋਲ ਲਿਖਤ ਹੈਗੀ ਆ। ਤੇ ਜਦੋਂ ਤੁਸੀਂ ਕਾਲ ਕੀਤੀ ਸੀ ਸਰ ਨੂੰ ਜੀ ਉਦੋਂ, ਤੇ ਉਦੋਂ ਉਹਨਾਂ ਨੇ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਲਿਖਵਾ ਕੇ ਭੇਜ ਦਿੰਦੇ ਆ।
ਲਿਆਂਦਾ।
ਉਹਨੇ ਜੀ ਮੈਨੂੰ ਕਾਲ ਤੇ ਵੀ ਇਹ ਗੱਲ ਕਹੀ ਆ, ਸਾਡੇ ਕੋਲ ਰਿਕਾਰਡ ਹੈ। ਕਹਿੰਦਾ ਮੈਂ ਪਹਿਲਾਂ ਵੀ ਦੋ ਇਮੀਗ੍ਰੇਸ਼ਨ ਵਾਲਿਆਂ ਨਾਲ ਪੈਸੇ ਲੈ ਖੜਾ ਛੱਡਿਆ।
ਇਹਨਾਂ ਨੇ ਕਿਹਾ?
ਨਹੀਂ ਜੀ, ਉਹਨਾਂ ਨੇ ਜਿਹੜੇ ਬੰਦੇ ਨੇ FIR ਕੀਤੀ ਹੈ ਜੀ, ਕਹਿੰਦਾ ਤੁਹਾਨੂੰ ਦੇਣੇ ਹੀ ਪੈਣੇ ਆ ਪੈਸੇ। ਦਿਖਾਈ ਵੀ ਹੈ ਜੀ, ਭੇਜੀ ਵੀ ਹੋਈ ਹੈ ਜੀ।
ਤੁਹਾਡੇ ਕੋਲ ਹੈਗੀ
ਮੈਂ ਸਰ ਉਹ ਜਗਦੇਵ ਸਰ ਨੂੰ ਸੁਣਾਈ ਸੀ, ਉਹਨਾਂ ਨੇ ਤੁਹਾਨੂੰ ਨਹੀਂ ਸੁਣਾਈ।
ਤੇ ਉਹਨੇ ਇਹ ਵੀ ਗੱਲ ਕਹੀ ਆ ਜੀ।
ਠੀਕ ਹੈ, ਇਹ ਕੰਮ ਨਹੀਂ ਚੱਲਣਾ।
ਨਹੀਂ ਸਰ, ਬਿਲਕੁਲ ਨਹੀਂ।
ਇਹ ਜਿਹੜੇ ਕੋਈ ਠੱਗਾਂ ਠੁੱਗਾਂ ਨੂੰ ਪੁੱਛ ਪੜਾਈ ਹਾਂ, ਬੁਲਾ ਲਓ।
ਨਹੀਂ, ਮੈਂ ਸਰ ਉਹ ਆ ਨਾ ਇੱਕ ਸੈਕਿੰਡ 'ਚ ਆ ਗਏ, ਇੱਕ ਸੈਕਿੰਡ 'ਚ ਸਾਹਮਣੇ
ਤੇ ਉਹਨਾਂ ਨੇ ਇਹ ਵੀ ਇਹਨਾਂ ਨੇ ਉਹ ਸਾਨੂੰ ਪਤਾ ਲੱਗਿਆ ਉਹ ਜਗਦੇਵ ਸਿੰਘ।
ਮੁਲਾਜ਼ਮ ਕਿਹੜਾ ਇਹਨਾਂ ਦਾ?
ਆ ਨਾਲ ਹੀ ਹੈ ਖੜਾ।
ਬੁਲਾਇਆ।
ਵੀਜ਼ਾ ਫਾਈਲਿੰਗ ਵਾਸਤੇ ਤੇ ਇਹਨਾਂ ਤੋਂ ਪੁੱਛਿਆ ਸੀ, ਤਿੰਨ ਜਣਿਆਂ ਤੋਂ ਪੁੱਛ ਪੁੱਛ ਕੇ, ਇਹਨਾਂ ਤੋਂ ਪੁੱਛ ਕੇ ਅਸੀਂ, ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਥੋੜਾ ਜੁਲਾਈ ਇੰਟੇਕ ਲਾ ਦਾਂਗੇ। ਅਸੀਂ 22 ਚ ਗਏ ਸੀ, ਇਹਨਾਂ ਨੇ ਕਿਹਾ ਸੀ ਜੁਲਾਈ 2023 ਦਾ ਇੰਟੇਕ ਲਾ ਦਾਂਗੇ। ਉਸ ਤੋਂ ਬਾਅਦ ਅਸੀਂ ਪੈਸਿਆਂ ਦਾ ਅਰੇਂਜਮੈਂਟ ਕਰਨ ਲੱਗੇ, ਇਹਨਾਂ ਨੇ ਸਾਨੂੰ 20 ਕੁ ਲੱਖ ਰੁਪਏ ਦਾ ਅਰੇਂਜ ਕਰ ਲਓ। ਅਸੀਂ
ਉਹ ਐਸਐਚਓ ਸਾਹਿਬ, ਆਓ ਆਓ, ਆਓ।
ਕਹਿੰਦਾ ਲਿਖਾਇਆ ਮੇਰੇ ਕੋਲ ਗਰੁੱਪ ਦੇ ਵਿੱਚ ਇਹਨਾਂ ਨੇ ਮੈਸੇਜ ਪਾਇਆ, ਮੇਰੇ ਲੁਧਿਆਣੇ ਦਾ ਮੁੰਡਾ ਗਰੁੱਪ ਜਦੋਂ ਅਸੀਂ ਕਰਦੇ ਆ ਜੀ ਗਰੁੱਪ ਦੇ ਵਿੱਚ ਮੈਸੇਜ ਤਾਂ
ਕਰਕੇ ਮੈਨੂੰ ਦੱਸੋ, ਕਿਸੇ ਦੀ ਗ੍ਰਿਫਤਾਰੀ ਕਰਨੀ ਕਿਉਂਕਿ ਇਹ ਤਾਂ ਲਿਖਤੀ ਪੜਤੀ ਵਾਲਾ ਕੰਮ।
ਬਿਲਕੁਲ ਸਰ, ਬਿਲਕੁਲ।
ਠੀਕ ਹੈ ਜੀ, ਔਰ ਜੇ ਚਲੋ ਮੁਲਾਜ਼ਮ ਤੋਂ ਆਉਂਦੇ ਆ। ਮੁਲਾਜ਼ਮ।
ਨਹੀਂ, ਮੈਂ ਅਮਨ ਬੋਲ ਰਿਹਾ ਜੀ, ਮਾਨਯੋਗ ਸਪੀਕਰ ਦਾ।
<laughs>
ਦੇਖੋ, ਥਾਣਾ ਸਦਰ ਦੇ ਵਿੱਚ ਸਾਡੇ ਇਲਾਕੇ ਦੇ ਸਾਰੇ ਮੁਲਾਜ਼ਮ ਨੇ, ਇਲਾਕੇ ਦੇ ਲੋਕਾਂ ਨੂੰ ਇੱਥੇ ਕੰਮਕਾਰ ਪੈਂਦੇ ਰਹਿੰਦੇ ਨੇ। ਸੋ ਮੈਂ ਇੱਥੇ ਮੁਲਾਜ਼ਮਾਂ ਦੀ ਤਕਲੀਫਾਂ ਵੀ ਸੁਣਦਾ ਹਾਂ, ਲੋਕਾਂ ਦੀਆਂ ਵੀ ਸੁਣਦਾ ਹਾਂ, ਮਿਲ ਕੇ ਜੋ ਕਹਿਣ ਕਹਾਉਣ ਵਾਲਾ ਹੁੰਦਾ, ਕਈ ਵਾਰੀ ਕੋਈ ਕੰਮ ਥੋੜੇ ਬਹੁਤੇ ਪੁੱਛਣ ਵਾਲੇ ਹੋ ਜਾਂਦੇ ਨੇ। ਸੋ ਅੱਜ ਬੜਾ ਵਧੀਆ ਮਾਹੌਲ ਸੀ, ਬੜੇ ਵਧੀਆ ਮਾਹੌਲ 'ਚ ਮੈਂ SHO ਸਾਹਿਬ ਨੂੰ, ਡਿਪਟੀ ਸਾਹਿਬ ਨੂੰ, ਸਾਰਿਆਂ ਨੂੰ ਇੱਥੇ ਮਿਲੇ।
ਸਰ, ਜਿਹੜੇ ਲੋਕ ਪਬਲਿਕ ਇੱਥੇ ਮਿਲਣ ਆਉਂਦੀ ਹੈ, ਆਪਣੇ ਕੰਮ ਕਰਾਉਣ, ਉਹਨਾਂ ਨੂੰ ਕਿਸ ਤਰ੍ਹਾਂ ਦੀ ਸਹੂਲਤ ਹੈ ਔਰ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਰਿਸਪੌਂਸ ਉਹਨਾਂ ਨੂੰ ਦਿੱਤਾ?
ਬਿਲਕੁਲ 24 ਘੰਟੇ ਮੁਸਤੈਦੀ ਨਾਲ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ ਔਰ ਹੋਰ ਵੀ ਜਿੱਥੇ ਕੋਈ ਕਮੀਆਂ ਅਸੀਂ ਉਹ ਦੂਰ ਕਰਾਂਗੇ।